ਵਾਇਗੁਰਦੀ ਕਾਕਾ ਸਾਹਿਬ ਵਾਇਗੁਰਦੀ ਫਤਿਹ ਇਹ ਮੈਸੇਜ ਸੁਨੇਹਾ ਉਹਨਾਂ ਸਾਡੇ ਭੈਣ ਭਰਾਵਾਂ ਲਈ ਆ ਜਿਹੜੇ ਪੇ ਇਸ ਵੇਲੇ ਈਰਾਨ ਦੇ ਵਿੱਚੋਂ ਨਿਕਲ ਰਹੇ ਆ ਸਾਨੂੰ ਇਹ ਵੀ ਜਾਣਕਾਰੀ ਹੈਗੀ ਆ ਕਿ ਇੰਡੀਆ ਪੇ ਜਹਾਜ਼ ਪਹੁੰਚੇਗੇ ਸੀ ਉਹਨਾਂ ਵੀ ਜਦੋਂ ਪੇ ਕਾਫੀ ਆਪਣੇ ਜਿਹੜੇ ਸਿਟੀਜ਼ਨ ਬਾਹਰ ਕੱਢ ਲਾਇਆ ਕਿ ਜੇ ਕੋਈ ਵੀ ਸਾਡਾ ਇੰਡੀਆ ਚੋਂ ਜਾਂ ਪੰਜਾਬ ਸਾਡਾ ਭੈਣ ਭਰਾ ਫਸ ਗਿਆ ਤੇ ਉਧਰੋਂ ਇਰਾਕ ਸਾਈਡ ਜਾਂ ਤੁਰਕੀ ਸਾਈਡ ਬਾਰਡਰ ਤੋਂ ਤੁਸੀਂ ਪਾਰ ਕਰਕੇ ਇਹਨਾਂ ਦੋਨਾਂ ਦੇਸ਼ਾਂ 'ਚ ਆ ਰਹੇ ਆ ਸਾਡੀਆਂ ਟੀਮਾਂ ਉਧਰ ਤਿਆਰ ਆ ਜਿੰਨੀ ਅਸੀਂ ਕੋਸ਼ਿਸ਼ ਕਰਾਂਗੇ ਜ਼ਰੂਰ ਤੁਹਾਡੀ ਮਦਦ ਕਰਨ ਦੀ ਜਿੱਥੇ ਤੁਸੀਂ ਪਹੁੰਚੋਗੇ ਦੇਸ਼ਾਂ ਪਰਦੇਸਾਂ ਵਿੱਚ ਪਰ ਇਹ ਸਾਡੀ ਸਾਡੇ ਪਈ ਇੱਕ ਰਿਕਵੈਸਟ ਹੈ ਭਈ ਸਾਡੇ ਤੁਸੀਂ ਜੋ ਨੰਬਰ ਦਿੱਤਾ ਉਹ ਤੇ ਅਸੀਂ ਵਾਸਟਾ ਤੇ ਮੈਸੇਜ ਕਰਨਾ ਉਤੇ ਖੋਲ੍ਹਦੇ ਨਹੀਂ ਹੋਣੀਆਂ ਮੈਸੇਜ ਜ਼ਰੂਰ ਹਨ ਅਸੀਂ ਹਰ ਦੋ ਘੰਟੇ ਬਾਅਦ ਮੈਸੇਜ ਚੈੱਕ ਕਰਾਂਗੇ ਸੋ ਦੋਨੇ ਸਾਰ ਤੇ ਸਾਡੀਆਂ ਟੀਮਾਂ ਖਾਸ ਤੌਰ ਕੀ ਤੇ ਇਰਾਕ ਦੇ ਵਿੱਚ ਤਿਆਰ ਆ ਜਿੱਥੇ ਵੀ ਤੁਹਾਨੂੰ ਸਾਨੂੰ ਲੋੜ ਪਵੇ ਜੇ ਤੁਸੀਂ ਫਸ ਗਏ ਤਾਂ ਨਿਕਲ ਨਹੀਂ ਰ ਜੰਗ ਜ਼ਿਆਦਾ ਹੋ ਗਿਆ ਜ਼ਿਆਦਾ ਵੱਧ ਗਿਆ ਤੇ ਤੁਸੀਂ ਕਾਸ ਕੀਤਾ ਬਾਰਡ ਸਾਡੀਆਂ ਟੀਮਾਂ ਤੁਹਾਡੇ ਲਈ ਹਾਜ਼ਰ ਆ ਤੇ ਦੂਜੀ ਗੱਲ ਐ ਇਸ ਵੇਲੇ ਅਸੀਂ ਹੁਣ ਤੁਰਕੀ ਆਏ ਹਾਂ ਜਿੱਥੇ ਸਾਡਾ ਹਰ 2-3 ਮਹੀਨੇ ਬਾਅਦ ਰਫੂਜੀਆਂ ਲਈ ਸਾਡੀ ਸੇਵਾ ਚੱਲਦੀ ਆ ਸੋ ਐਸ ਟਾਈਮ ਤੇ ਵੀ ਅਸੀਂ ਸਾਰਾ ਸੈਟਅਪ ਕਰ ਰਹੇ ਆ ਐਸ ਟਾਈਮ ਤੇ ਵੀ ਸਾਡੀ ਸਾਰੀ ਇਹ ਜਿਹੜੀ ਸਾਡੀ ਨੈਟਵਰਕ ਵੱਧ ਰਿਹਾ ਆ ਅਸੀਂ ਤੁਹਾਡੇ ਬਾਰੇ ਸੋਚ ਰਹੇ ਆ ਜੇ ਤੁਸੀਂ ਨਿਕਲ ਸਕਦੇ ਆ ਸਰਕਾਰਾਂ ਵੱਲੋਂ ਜਿਹੜਾ ਜਹਾਜ਼ ਵੇਚੇ ਬਹੁਤ ਵਧੀਆ ਪਰ ਜੇ ਕੁਝ ਹੋ اچਾਂਤ ਕੁਝ ਹੋ ਗਿਆ ਤੇ ਨਿਕਲਣ ਤੇ ਬੋਰਡਨ ਤੇ ਆ ਗਏ ਇਹ ਨੰਬਰ ਤੇ ਪੰਜਾਬੀ ਦੇ ਵਿੱਚ ਤੇ ਅੰਗਰੇਜ਼ੀ ਮੈਸੇਜ ਭੇਜ ਦੇਣਾ ਤੇ ਉਹਦੇ ਵਿੱਚ ਵੀ ਅਸੀਂ ਸਾਡੀ ਚੈਕਲਿਸਟ ਹੈਗੀ ਆ ਅਸੀਂ ਸਾਰਾ ਚੈੱਕ ਕਰਾਂਗੇ ਭਈ ਤੁਸੀਂ ਕੌਣ ਆ ਕਿੱਥੇ ਆ ਲੋਕੇਸ਼ਨ ਤੁਹਾਡੀ ਲਾ ਕੇ ਫਿਰ ਅਸੀਂ ਤੁਹਾਡੀ ਕੋਸ਼ਿਸ਼ ਬਹੁਤ ਕਰਾਂਗੇ ਤੁਹਾਡੀ ਮਦਦ ਕਰਨ ਦੀ ਜਿੱਥੇ ਵੀ ਹੈ ਗਿਆ ਸੇਫ ਰਹੋ ਇੱਕ ਦੂਜੇ ਦੀ ਦੇਖਭਾਲ ਕਰੋ ਜੇ ਫਸ ਗਏ ਹੋ ਦੇਸ਼ ਦੇ ਵਿੱਚ ਇਕੱਠੇ ਹੋ ਕੇ ਸਮਾਂ ਨਿਕਲਣਾ ਕੱਲੇ ਕੱਲੇ ਸਮਾਂ ਨਿਕਲਣਾ ਸੋ ਜੇ ਕੋਈ ਵੀ ਲੋਡ ਹੋਵੇ ਅਸੀਂ ਇੱਥੇ ਹਾਜ਼ਰ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ